ਫਿਰੋਜ਼ਪੁਰ ਦੇ ਕਸਬਾ ਗੁਰੂ ਹਰ ਸਹਾਇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ 81 ਮਰਲੇ ਪਲਾਟ ਨੂੰ ਲੈ ਕੇ ਜਦਕਿ ਚੜਪ ਹੋਈ ਹੈ ਤਾਂ ਚੜਪ ਦੇ ਵਿੱਚ ਚਾਰ ਲੋਕ ਜੜੇ ਨੇ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦਾਖਲਾ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤਾਂ ਪਰਿਵਾਰ ਨੇ ਕਿਹਾ ਹੈ ਕਿ ਸਾਡੀ 8 ਮਰਲੇ ਜ਼ਮੀਨ ਹੈ ਜਿਸ ਦੀ ਸਾਡੇ ਕੋਲ ਰਜਿਸਟਰੀ ਵੀ ਆ ਤਾਂ ਸਾਡਾ ਉਹ ਪਲਾਟ ਆਪਣਾ ਹੈ ਤੇ ਇਸ ਦੇ ਕੁਝ ਲੋਕ ਜਿਹੜੇ ਨੇ ਕਬਜ਼ਾ ਕਰਨਾ ਚਾਹੁੰਦੇ ਨੇ ਜਦਕਿ ਉਹ ਕਬਜ਼ਾ ਕਰਨ ਵਾਲੇ ਜਿਹੜੇ ਨੇ ਉਹ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸਨ ਤਾਂ ਹੁਣ ਜੇਲ੍ਹ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਜੋ ਕਿ ਸਾਨੂੰ ਹੁਣ ਧਮਕੀਆਂ ਦੇ ਰਹੇ ਨੇ ਤਾਂ ਇਹ ਵਾਦਾ ਤਾਂ ਇੰਦੀ ਵਾਦਗੀ ਕਿ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਸਾਡੇ ਜੀਵਾਂ ਦੀ ਕੁਟਮਾਰ ਕੀਤੀ ਹੈ ਤਾਂ ਅਸੀਂ ਆਪਣੇ ਪਰਿਵਾਰ ਨੂੰ ਹਸਪਤਾਲ ਦੇ ਵਿੱਚ ਹੁਣ ਪਹਤੀ ਕਰਵਾਇਆ ਜਿੱਥੇ ਉਹਨਾਂ ਦਾ ਇਲਾਜ ਜਿਹੜਾ ਕੀਤਾ ਜਾ ਰਿਹਾ ਹੈ ਉਤھے ਹੀ ਪੁਲਿਸ ਅਧਿਕਾਰੀਆਂ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਪਿੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ ਤਾਂ ਅਗਲੇਰੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਿਹੜੇ ਮੁਜਲਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਮੇਰਾ ਨਾਮ ਬਿੰਦਰ ਕੌਰ ਹੈ ਤਾਂ ਇਹਨਾਂ ਕੋ ਕਿੱਥੇ ਰਹਿੰਦੇ ਹੋ ਤੇ ਕੀ ਕਰਦਾ ਤੁਸੀਂ ਸਾਡਾ ਛਾਂਗਾ ਪਿੰਡ ਏਕੇ ਤੇ ਇੱਕ ਸਾਡੀ ਮੰਡੀ ਗੁਰੂ ਸਾਹਿਬ ਦੇ ਵਿੱਚ ਜਗਾ ਮੱਗਰ ਵਾਲੀ ਵਸਤੀ ਦੇ ਵਿੱਚ ਤੇ ਇੱਥੇ ਅਸੀਂ ਰਾਤੀ ਕੰਮ ਕਰੀਦਾ ਇੱਥੇ ਸਾਡਾ ਸਭ ਕੁਝ ਇੱਥੇ ਹੀ ਏ ਤੇ ਜਦੋਂ ਰਾਤ ਸਵੇਰੇ ਅਸੀਂ ਆਏ ਤੇ ਲੋਕ ਲਾਗ ਹੈ ਇਹ ਆਇਆ ਇੱਕ ਜੋਤੀ ਜੇਲ ਦੇ ਵਿੱਚੋਂ ਬਾਹਰ ਕੱਢ ਕੇ 2 ਮਹੀਨੇ ਇਹਦਾ ਮੁੰਡਾ ਕਰ ਆਏ ਇਹ ਕਰਜਣ ਇੱਕ ਕਰਨ ਇੱਕ ਮੁਹਤਿਆਰਾ ਇੱਕ ਤੀਛਾ ਇੱਕ ਇਹਗਾ ਹੈ ਆਰਾਮਣਾ आईसीआला ਬਣਾ ਕਰਨ ਵਾਲੇ ਇਹ ਇਹ ਜਿਹੀ 10 ਜਣੇ ਸੀ 15 ਜਣੇ ਇਹਨਾਂ ਆਪਣੇ ਨਾਲ ਸਪਸਤਾਵਲ ਨਾਲ ਇਸ ਇਹਨਾਂ ਕੋਲ ਕਰੀਆ ਤੇ ਨਾ ਬਹੁਤ ਅਸੀਂ ਜਦੋਂ ਭੱਜੇ ਉਥੇ ਬੱਚੇ ਸਾਡੇ ਸਾਰੇ ਨਾਲ ਸੱਟਾ ਬਾਵਾ ਲੱਤਾ ਬਾਵਾ ਤੋੜ ਗਏ ਨੇ ਤੇ ਮਾਲਕੀ ਸਾਡੀ ਜਾਇਦਾਦਾਂ ਦੇ ਵਿੱਚ ਕਰਜ਼ਾ ਕਰਦੇ ਨੇ ਜਗਾ ਤੁਹਾਡੀ ਹਾਂ ਸਾਡੀ ਜਾਇਦਾਦ ਮਾਲਕੀ ਹੈ ਸਾਡੀ ਆਪਦੀ ਸਾਡੀ ਆਠ ਮਰਲੇ ਉਹਦੇ ਤੇ ਕਰਜ਼ਾ ਕਰਨਾ ਹਾਂ ਇਹ ੱਤਕਾ ਕਰਦੇ ਨੋਂਦੇ ਤੇ ਇਹ ਕ੍ਰਿਮੀਨਲ ਬੰਦਾ ਹਾਂ ਇਹ ਰਮਣੇ ਕਾ ਮੰਡੀ ਦਾ ਗੁਰੂ ਸਾਹਿਬਾ ਇਹ ਪਤਾ ਕਿਵੇਂ ਨੇ ਕ੍ਰਿਮੀਨਲ ਜਿਹਦੇ ਕੀਤਾ ਤੁਹਾਡੇ ਦੇ ਅੰਦਰ ਇਹ ਵਜੋਤਾ ਮਹਤਿਆਰਾਂ ਇਹ ਆਇਆ ਹੁਣ ਜੇਲ੍ਹ ਦੇ ਵਿੱਚ ਛੁੱਟੀ ਆ 2 ਮਹੀਨੇ ਇਹ ਬਹੁਤ ਸਾਨੂੰ ਪਰੇਸ਼ਾਨ ਕਰਦਾ ਸੀ ਆਣੇ ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਏ ਇਹ ਸਾਡੀ ਪੁਲਿਸ ਸੁਣਾਈ ਨਹੀਂ ਦਿੱਤੀ ਇਹਨੇ ਅਸੀਂ ਸਾਰੇ ਹੱਥ ਬੰਨ੍ਹ ਕੇ ਕਹਿੰਤੀ ਵੀ ਸਾਡੇ ਕੋਲ ਚੱਲੋ ਵੀ ਕੋਈ ਸਾਡੀ ਮਿਹਨਤ ਸਾਡੀ ਜਗ੍ਹਾ ਦੇ ਵਿੱਚ ਕਰਾਓ ਆਣ ਕੇ ਬਹੁਤ ਜ਼ਿਆਦਾ ਸਾਡੇ ਨਾਲ ਲੁੱਟ ਮਾਰ ਸਵੇਰੇ ਕੀਤੀ ਗੰਦੀਆਂ ਗਾਲਾਂ ਕੱਢ ਗਿਆ ਔਰਤਾਂ ਨਾਲ ਵੀ ਟੁੱਟ ਮਾਰ ਕੀਤੀ ਹਾਂਜੀ ਹਾਂਜੀ ਔਰਤਾਂ ਨੇ ਮੇਰੇ ਨੋ ਦੇ ਨਾਲੇ ਵਾਲੀਆਂ ਨੇ ਖੱਟ ਦਿੱਤੀਆਂ ਨੇ ਤੇ ਨਾਲੇ ਬਾਹ ਵੀ ਤੋੜ ਗਣ ਮੇਰੇ ਨਾਨ ਦੇ ਵੀ ਮੇਰੇ ਨਾਨਣ ਵਈਆ ਦੀ ਬਾਹ ਵੀ ਤੋੜ ਦਿੱਤੀ ਤੇ ਨਾਲੇ ਦੰਦ ਤੋੜ ਤੇ ਮੇਰੀ ਕੁੜਮਣੀ ਦੇ ਉਹ ਕਾਰਵਾਈ ਸਖਤ ਹੋਣੀ ਚਾਹੀਦੀ ਆਸਖਤ ਪੂਰੀ ਸਾਡੀ ਹੱਥ ਬੰਨ ਕੇ ਇਹ ਬੇਨਤੀ ਹੈ ਮੇਰਾ ਨਾਮ ਕਾਜਲ ਹੈ ਹਾਂਜੀ ਕਾਜਲ ਜਿਹੜਾ ਇਹ ਹਮਲਾ ਹੋਇਆ ਕਿੱਥੇ ਹੋਇਆ ਤੇ ਕੀ ਗੱਲ ਬਾਤ ਹੈ ਇਹ ਦਾਰਾਮਲਿਕੋ ਟਰੱਕ ਯੂਨੀਅਨ ਉਥੇ ਹਮਲਾਇਆ ਜੋ ਕਿ ਜਗ੍ਹਾ ਦਾ ਰੋਲਾ ਸੀ ਜਗਾ ਸਾਡੇ ਨਾਮ ਸੀ ਤੇ ਇਹ ਆ ਕੇ ਸੰਕੁਟਮਾਰ ਕਰਦੇ ਸੀ ਰਜਿਸਟਰੀ ਹੈ ਸਾਡੇ ਕੋਲ ਇਹਨਾਂ ਦੁਬਾਰਾ ਕੇਸ ਲਗਾਇਆ ਤੇ ਤਾਂ ਸਾਸੀਂ ਗਏ ਉਥੇ ਜਗਾ ਤੇ ਤੇ ਔਰਤਾਂ ਦੇ ਜਗ੍ਹਾ ਮਾਲਕੀ ਸੀ ਅੱਠ ਮਰਲੇ ਜਗਾ ਸੀ ਬਾਲਕੀ ਸੀ ਅੱਛਾ ਮਾਲਕੀ ਸੀ ਮਾਲਕੀ ਸੀ ਹਾਂਜੀ ਅੱਛਾ ਤੇ ਕਬਜਾ ਕਾਊਂਟ ਕਰਨਾ ਹੋਵੇ ਸੀ ਮੁਖਤਿਆਰ ਕਿ ਤੇ ਜੋਤਾ ਰਾਮ ਤੇ ਨਾਲ ਉਹਦੇ ਮੁੰਡੇ ਵੀ ਦੋ ਦੋ ਆਏ ਸੀ ਬਾਬਾ ਬਹੁਤ ਸਾਰੇ ਲੋਕ ਆਏ ਨੇ 25 ਜਣੇ ਸਾਰੇ ਨਮਕ ਚਾਰ ਸਜਣੇ ਤਾਂ ਮਗਰ ਲੱਗ ਗਏ ਮਸਾ ਸਿ ਪਾਜ ਥੋਕੇ ਔਰਤਾਂ ਨੂੰ ਬਚਾਇਆ ਜਦੋਂ ਤੁਸੀਂ ਛੜਾਉਦੇ ਸੀ ਤੁਹਾਡੇ ਤੇ ਵੀ ਹਮਲਾ ਕੀਤਾ ਹਾਂਜੀ ਸਾਰੇ ਤੇ ਹਮਲਾ ਕੀਤਾ ਮੇਰੀ ਬਾਹ ਫ੍ਰੈਕਸ ਹੋ ਗਈ ਇੱਥੇ ਮਾਰਿਆ ਸਾਰਾ ਰੋੜ ਸਾਰੇ ਤੁਹਾਡੇ ਕੀ ਮਾਰਿਆ ਥੋਕੀਆਂ ਮਾਰੀਆਂ ਉਹਨਾਂ ਦਾ ਰੋੜਾ ਵੀ ਹੋਈਆਂ ਸੀ ਕਾਪੇ ਵਗੈਰਾ ਵੀ ਹੋ ਗਏ ਸੀ ਜੋ ਕਿ ਸਾਡੇ ਕਫੜ ਜੇਗੇ ਉਹਨਾਂ ਦੇ ਉਵੇਂ ਨਿਸ਼ਾਨ ਪਏ ਨੇ ਖੂਨੋਂ ਖੂਨ ਹੋਇਆ ਫਿਆ ਉਹ ਆਏ ਰਿਸ਼ਤੇਦਾਰ ਆਏ ਹਾਂਜੀ ਰਿਸ਼ਤੇਦਾਰ ਆਏ ਹਾਂਜੀ ਮੇਰੇ ਮम्मा ਵੀ ਆਏ ਸੀਗੇ ਉਹ ਇੱਥੇ ਗੁਰਸਾ ਰਹਿੰਦੇ ਉਹਨਾਂ ਨੇ ਵਾਪਸ ਜਾਣਾ ਸੀ ਤੇ ਮੇਰੇ ਕੋਲ ਆਏ ਸੀ ਤੇ ਉਹਨਾਂ ਨੂੰ ਵੀ ਹਮਲਾ ਉਹਨਾਂ ਤੇ ਵੀ ਹੋ ਗਿਆ ਉਹਨਾਂ ਦੇ ਬਹੁਤ ਦੰਦ ਟੁੱਟ ਗਏ ਸਾਰੇ ਤੇ ਬਹੁਤ ਲਾਚਸਾ ਪੈ ਗਈਆਂ ਕਿੰਨੇ ਜਨੇ ਹਮਲਾ ਕਰਨ ਵਾਲੇ ਸੀ ਬਹੁਤ ਜਣ ਲੋਕ ਸੀਗੇ 15 16 ਜਨੇ ਲੋਕ ਸੀਗੇ ਤੇ ਸਾਰਿਆਂ ਦੇ ਮਗਰ ਲੱਗ ਗਏ ਚਾਚ ਜਣ ਕੇ ਮਸਲੋ ਕੇ ਕਿੰਨੇ ਨੇ ਜ਼ਖ਼ਮ ਹੋ ਗਿਆ ਸੀ ਮੋਟਰਸਾਈਕਲ 'ਤੇ ਆਏ ਸੀ ਹਥਾੜੇ ਹਥਿਆਰ ਸੀਗੇ ਹਾਂਜੀ ਮੇਰੇ ਪੋਲ ਬੱਚਾ ਸੀ ਬੱਚਾ ਛੋਟਾ 3 ਸਾਲ ਦਾ ਇਸ ਨੂੰ ਵੀ ਚਲਾ ਕੇ ਸੱਟਿਆ ਮੇਰੇ ਜੋ ਹਮਲਾ ਕਰਤਾ ਮੇਰੇ ਵਾਲਿਆਂ ਤੋਂ ਅੱਪਸੇ ਸਭ ਦੇਖਦੇ ਤੇ ਰੱਥ ਗਏ ਤੇ ਉਹ ਮੇਰੇ ਤੇ ਹਮਲਾ ਕਰ ਰਹੇ ਸੀ ਉਹ ਨੂੰ ਪਕੜਦੇ ਸੀ ਪਰ ਮੈਂ ਆਦੀ ਜਾਨ ਬਚਾ ਕੇ ਪੱਜ ਗਈ ਅੱਛਾ ਕੀ ਮਾਰਿਆ ਸਰ ਮੇਰੇ ਮਾਰਿਆ ਹੋ ਗਿਆ ਮਾਰੀਆਂ ਜੀ ਹਾਂ ਜੀ ਹੁਣ ਕਾਰਵਾਈ ਹੋਣੀ ਚਾਹੀਦੀ ਹੈ ਹਾਂ ਜੀ ਇਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਮਹਿੰਦਰ ਸਿੰਘ ਜੀ ਮਹਿੰਦਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ ਪਿੰਡ ਸੰਗਰਾ ਜੀ ਅੱਜ ਕੀ ਗੱਲਬਾਤ ਹੋਈ ਜੜੇ ਝਗੜਾ ਕਿਤੇ ਝਗੜਾ ਹੋਇਆ ਤੜਕੇ ਅਸੀਂ ਆਪਦੀ ਥਾਂ ਤੇ ਆਏ ਸੀ ਰੋਜ਼ ਹੀ ਆਈਦਾ ਉਹ ਰਹੀਦਾ ਵੀ ਉੱਥੇ ਰਹਿਣ ਰਹਿਣ ਸਾਡੇ ਜੇ ਕਬਜ਼ਾ ਵੀ ਸਾਡਾ ਹੈ ਤੇ ਸਾਡੇ ਜੋਤਾ ਸਿੰਘ ਜਿੱਦਣ ਦਾ ਆਇਆ ਹੈ ਪ੍ਰੋਲ ਦੇ ਵਿੱਚ ਪ੍ਰੋਲ ਤੇ ਛੁੱਟੀ ਆਇਆ ਉਸ ਦਿਨ ਦਾ ਸਾਡੇ ਨਾਲ ਝਗੜਾ ਕਰ ਰਿਹਾ ਜੀ ਤੇ ਮੇਰੀ ਬੇਨਤੀ ਹੈ ਤੁਹਾਡੇ ਅਗੇ ਜੀ ਵੀ ਇਹਨਾਂ ਦੀ ਇਕੱਲਾ ਛੁੱਟੀ ਬੰਦ ਕੀਤੀ ਜਾਵੇ ਇਹ ਅੱਜ ਤੜਕੇ ਆਏ ਨੇ ਅਸੀਂ ਉੱਥੇ ਹੀ ਗਏ ਸਾਂ ਅਸੀਂ ਗਏ ਵੇਖਿਆ ਜੰਦਰਾ ਇਲਾਕੇ ਗਏ ਨੇ ਚਾਈ ਗਏ ਸਰਪੰਚ ਕੋਲੇ ਮੱਘਰ ਸਿੰਘ ਵਾਲੇ ਉਹਨੇ ਆਖਰ ਤੁਸੀਂ ਜੰਦਰਾ ਤੋਂ ਉਡ ਦੋ ਆਈਆ ਰ ਵੀ ਕਹੀ ਕਾਨੂੰਨ ਨੂੰ ਹੱਥੇ ਚ ਨਹੀਂ ਲੈਂਦੇ ਅਸੀਂ ਜੈਨੇ ਥਾਣੇ ਇੱਕ ਰ ਅਸੀਂ ਦੋਵੇਂ ਜੀ ਥਾਣੇ ਗਏ ਦੋ ਜੀਆਂ ਥਾਣੇ ਦਾਰ ਤੇ ਗਏ ਅਸੀਂ ਹੱਥ ਬੰਨੇ ਉਹਨਾਂ ਸਾਡੀ ਕੋਈ ਨਹੀਂ ਸੁਣੀ ਕੋ ਸਾਨੂੰ ਉੰਜਾਂ ਦੇ ਰਹੇ ਤੁਸੀਂ ਬੈਠੋ ਇੱਥੇ ਚਾਹ ਪੀਵੋ ਉਹ ਆਦੇ ਪੈਨੇ ਤੁਹਾਡੇ ਨਾਲ ਇੱਥੇ ਗੱਲ ਕਰਨੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਹ ਮਗਰੋਂ ਸੱਡੇ ਆਦੇ ਬੰਦੇ ਆਏ ਸੀ ਕਰੋ ਉਹਨਾਂ ਦੇ ਚਾਣਕ ਆ ਕੇ ਗੱਲ ਪਾ ਗਏ ਉਹਨਾਂ ਦੀ ਲੱਤਾਂ ਬਾਵਾ ਤੋੜ ਦਿੱਤੀ ਇਹਨਾਂ ਨੇ ਅਸੀਂ ਫਿਰ ਇੱਕ ਇਹਨਾਂ ਨੇ ਇੱਕ ਮੁੰਡਾ ਆ ਗਿਆ ਸੋਣ ਦੇ ਇਹਨਾਂ ਨੇ ਕੰਨ ਤੇ ਪਿਸਤੌਰ ਰਾਖ ਦਿੱਤਾ ਉਹ ਵਿਚਾਰਾ ਮਿੰਟ-ਮਿੰਟ ਘਾਟ ਤੇ ਗਿਆ ਛਡਾ ਕੇ ਗਿਆ ਚਲਾ ਭੱਜ ਗਿਆ ਤੇ ਇਹ ਫਿਰ ਜਦੋਂ ਥਾਣੇ ਗਿਆ ਤੇ ਥਾਣਾ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ ਫਿਰ ਅਸੀਂ ਇੱਧਰ ਆ ਗਏ ਮਾਂ ਵਾਪਸ ਆ ਗਏ ਉਹਨਾਂ ਸਾਡੇ ਜਾਂ ਤੋਂ ਭੱਜ ਗਏ ਉਹ ਗਿਆ ਚਲੇ ਆ ਭਲਾ ਕਿੰਨਾ ਕਿੰਨਾ ਕੀਤਾ ਕਿੰਨੇ ਜਿਹੇ ਜੱਟ ਯਖਵੀ ਚਾਰ ਜਣੇ ਹੋਏ ਜੀ ਕੀ ਪਾਰਿਆ ਨੇ ਕੀ ਇਹ ਇਹਨਾਂ ਕੋਲ ਕਿਰਚਾ ਰਾੜਾ ਤੇ ਇੱਕ ਪਿਸਤੌਲ ਹੈਗਾ ਸੀ ਇੱਕ ਦੇ ਦੰਦ ਟੁੱਟ ਗਏ ਦੋਹਾਂ ਦੀਆਂ ਬਾਹਾਂ ਟੁੱਟ ਗਈਆਂ ਤੇ ਇਹ ਇਸ ਤਰ੍ਹਾਂ ਅਸੀਂ ਜਦ ਫੋਨ ਗਿਆ ਵੀ ਐਸ ਲੜਾਈ ਹੋ ਗਈ ਅਸੀਂ ਪਾਜ ਕੇ ਆਏ ਤੇ ਉਹਨਾਂ ਕੋ ਕਾਪੇ-ਕੂਪੇ ਹੈ ਸੀ ਟੋਟਾ ਕਰਦੀ ਸ਼ਰੇਆਮ ਬੰਦੇ ਉੱਗਦੇ ਸ਼ਰੇਆਮ ਇੱਕ ਹੈ ਰਮਣ ਏਸਿਆਂ ਵਾਲਾ ਗੁਰੂ ਸਾਜ ਖੱਤਰੀ ਏ ਉਹਨਾਂ ਵਿੱਚ ਹੱਥ ਉਹ ਵੀ ਛੱਡ ਕੇ ਉੱਤੇ ਖਲੋਤਾ ਰਿਹਾ ਉਹ ਬੰਦੇ ਲੈ ਕੇ ਆਇਆ ਉਹਨਾਂ ਨੇ ਸਾਡੇ 'ਤੇ ਹਮਲਾ ਕਰਾਇਆ ਨਾ ਸਾਹੀ ਉਹਨੂੰ ਜਾਣਦੇ ਰਮਣ ਨੂੰ ਨਾ ਪਛਾਣਦੇ ਉਹ ਲੋਕ ਸਾਡੇ ਸਾਥ ਆ ਕੇ ਬੰਨ ਲੱਗਦਾ ਹੈ ਕੋਈ ਰੋੜਾ ਹੀ ਨਹੀਂ ਕਿੰਨੀ ਜਗ੍ਹਾ ਸਰ 8 ਮਹੀਨੇ ਖਾਏ ਸਾਡਾ ਪਹਿਲਾ ਕੇਸ 2016 ਦੇ ਵਿੱਚ ਜਿੱਤਿਆ ਹੈ ਇਹਨਾਂ ਦੇ ਕੇਸ ਦੇ ਵਿੱਚ ਆ ਗਿਆ ਇਹਨਾਂ ਹਾਰ ਗਿਆ ਕੇਸ ਅਸੀਂ ਫੇਰ ਕੱਲ ਇਹਨਾਂ ਨੇ ਇਹ ਨਹੀਂ ਪਤਾ ਕਿਵੇਂ ਲਈ ਇਹਨਾਂ ਨੇ ਕੀ ਨੂੰ ਸੱਦੇ ਨੇ ਸਟੇਲ ਲੈ ਲਿਆ ਸਟੇ ਲੈ ਗਏ ਤੇ ਇਹਨਾਂ ਨੇ ਸਾਨੂੰ ਇਹਨਾਂ ਸੱਜਾ ਹੀ ਵਕੀਲ ਕੋਲ ਗਿਆ ਵਕੀਲਾਂ ਨੇ ਵੀ ਇਹਨਾਂ ਨੇ ਸਟੇ ਲੈ ਪਰ ਉਹ ਸਟੇਗਾ 2-3 ਦਿਨਾਂ ਦਾ ਹਫਤੇ ਦਾ ਉਹ ਟੁੱਟ ਜਾਏਗਾ ਉਹ ਕੋਈ ਐਡੀ ਗੱਲ ਨਹੀਂ ਗੀ ਅਸੀਂ ਤਾਂ ਠੀਕ ਹੈ ਜੋ ਕੇਸ ਚੱਲਦਾ ਹੀ ਪਿਆ ਹੈ ਕੇਸ ਦੇ ਵਿੱਚ ਜੋ ਫੈਸਲਾ ਅਦਾਲਤ ਕਰੇ ਦੀ ਸਾਨੂੰ ਮੰਜ਼ੂਰ ਹੈ ਹੋਰ ਕੀ ਮੰਗੇ ਆ ਸਾਨੂੰ ਇਹ ਮੰਗ ਹੈ ਸਾਡੀ ਵੀ ਇਹ ਜਿਹੜੇ ਲੋਕ ਨੇ ਗੁੰਡਾਗਰਦੀ ਗੁਰੂ ਸਾਹਿਬ ਦੇ ਵਿੱਚ ਸ਼ਰਮ ਆਮ ਕਰ ਰਹੇ ਨੇ ਨਾ ਤਾਂ ਪ੍ਰਸ਼ਾਸਨ ਇਹ ਗੱਲ ਨੂੰ ਸੁਣਦਾ ਹੈ ਪ੍ਰਸ਼ਾਸਨ ਦਾ ਹੁਣ ਨਹੀਂ ਸੰਦਾ ਜੀ ਉਹ ਕੋਈ ਗੱਲ ਹੀ ਨਹੀਂ ਸੁਣੀ ਅਜ ਤੜਕੇ ਗਿਆ ਦੋਵੇਂ ਜੀ ਗਿਆ ਮਖਤਿਆਰ ਸਿੰਘ ਨੇ ਪਹਿਲੀ ਜਾ ਕੇ ਪਹਿਲੇ ਹੀ ਸਾਡੇ ਨਾਲ ਮੇਰੀ ਘਰ ਵਾਲੀ ਨੂੰ ਸਿੱਧਾ ਹੋ ਗਏ ਗਾਲੀ ਕੱਢੀਆਂ ਦੇ ਪੜਦੇ ਨੇ ਗਾਲੀ ਕੱਢੀ ਇਹ ਜੀ ਪਿੱਪਲ ਸਿੰਘ ਪਿੱਪਲ ਸਿੰਘ ਐ ਕਾਜਲ ਐ ਛਿੰਦੋ ਬਾਈ ਐ ਤੇ ਬਿਮਲਾ ਇਹਨਾਂ ਦੇ ਸੱਟਾਂ ਲੱਗੀਆਂ ਹੀ ਲੜਾਈ ਹੋਈ ਜੀ ਇਹਨਾਂ ਉਹ ਸਬੰਧ ਚ ਆਏ ਇਹਨਾਂ ਦੇ ਬਿਆਨ ਲਿਖਣ ਜਿਹੜੀ ਬੰਦੀ ਕਾਰਵਾਈ ਕੀਤੀ ਗਈ ਕੀ ਮਾਮਲਾ ਭਾਜੀ ਦੱਸਿਆ ਨਾਲੇ ਇਹਨਾਂ ਦਾ ਜਗ੍ਹਾ ਦਾ ਰੌਲਾ ਜੀ ਕੋਈ ਤੇ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਤ ਦਿੱਤੀ ਉਹ ਜਿਹਨਾਂ ਬਿਆਨ ਲਿਖਦੇ ਆ ਜਿਹੜੇ ਜੋ ਵੀ ਇਹਨਾਂ ਨੇ ਬਿਆਨ ਦੇਣ ਕੇ ਉਹ ਸੰਸਾਰ ਕਾਰਵਾਈ ਕੀਤੀ ਹੈ ਕਿੰਨੇ ਜਨੇ ਜਗਤੀ ਹੋਏ 4 ਜਨੇ ਜਗਤੀ 4 ਜਨੇ ਠੀਕ ਕੜਦੀ ਕਾਰਵਾਈ ਕੀਤੀ ਜੀ ਹਾਂਜੀ